ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਲਓ ਵੀ ਸੱਜਣੋ, ਤੁਹਾਡੀ ਪਸੰਦ ਤੇ ਬਾਈ ਬੋਹੜ ਕੋਲੇ ਸੱਜਣੋ ਪਹੁੰਚ ਚੁੱਕੇ ਆ, ਜਿਹੜਾ ਤੋਕੜਾਂ ਗੱਭਣਾਂ ਦੇ ਦੋਸਤੋ ਮੇਲੇ ਲਾਉਂਦਾ ਹੁੰਦਾ। ਤੇ ਅੱਜ ਫੇਰ ਦੋਸਤੋ ਇੱਕ ਟੌਪ ਦੀ ਜਰਸੀ ਆ, ਉਹ ਵੀ ਤੋਕੜ ਗੱਭਣ ਆ ਦੋਸਤੋ। ਤੇ ਇੱਕ ਦੋਸਤੋ 1.5-2 ਮਹੀਨਿਆਂ ਦੀ ਸੂਈ ਹੋਈ HF ਆ, ਤੇ ਇੱਕ ਦੋਸਤੋ ਬਹੁਤ ਚੰਗੀ ਜਰਸੀ ਆ ਦੋਸਤੋ, ਵੇਖ ਸਕਦੇ ਆ ਸਾਹਮਣੇ। ਤੇ ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਆਓ ਬਾਈ ਜੀ। ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਆ। ਤੇ ਅੱਜ ਬਾਈ ਕਿੰਨੇ ਨਗ ਆ ਫਿਰ?
ਅੱਜ ਤਿੰਨ ਆ ਜੀ ਟੋਟਲ, 1, 2 ਤੇ 3।
ਠੀਕ ਆ। ਇੱਕ ਵਾਰੀ ਨਾਂ ਦੱਸ ਦੀਂ ਆਪਣੇ ਨਵੇਂ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਨਵੇਂ ਜੁੜੇ ਆ।
ਨਾਮ ਬਾਈ ਬੋਹੜ ਸਿੰਘ ਆ।
ਬੋਹੜ ਸਿੰਘ।
ਪਿੰਡ ਕੰਮਿਆਣਾ, ਜ਼ਿਲ੍ਹਾ ਫਰੀਦਕੋਟ।
ਠੀਕ ਆ। ਐਤਕੀਂ ਫਿਰ ਜਰਸੀ ਇੱਕ ਹੀ ਆ ਤੋਕੜ ਗੱਭਣ?
ਹਾਂ, ਤੋਕੜ ਗੱਭਣ ਇੱਕ ਹੀ ਆ।
ਜ਼ਿਆਦਾਤਰ ਤਾਂ ਆਪਾਂ ਬਹੁਤਾਂ ਦੀ ਵੀਡੀਓ ਪਾਉਂਦੇ ਰਹੇ ਆ।
ਹੁਣ ਪਾਇਆ ਕਰਾਂਗੇ ਫੇਰ।
ਠੀਕ ਆ।
ਹਾਂ।
ਲਓ ਵੀ ਸੱਜਣੋ, ਅੱਜ ਤਿੰਨ ਨਗ ਆ, ਬਾਈ ਤੋਂ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂ। ਜਰਸੀ ਦੀ ਗੱਲ ਕਰੀਏ ਤੇ ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਤਾਂ ਇਹਨੂੰ ਹੋ ਗਿਆ ਹੋਣਾ 5-6 ਮਹੀਨੇ ਲਗਭਗ।
5-6 ਮਹੀਨੇ ਹੋ ਗਏ।
ਹਾਂ।
ਠੀਕ ਆ, ਤੇ ਹੁਣ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਇਹ 3 ਮਹੀਨਿਆਂ ਦੀ ਨੈਟ ਚੈੱਕ ਪਾਸ ਆ ਜੀ।
ਚੈੱਕ ਪਾਸ, ਠੀਕ ਆ।
ਹਾਂ, ਦੁੱਧ ਇਸ ਟਾਈਮ 13 ਤੋਂ 14 ਕਿਲੋ ਹਾਜ਼ਰ ਹੈ।
ਤੇ ਦੁੱਧ ਕਿੰਨਾ? 13-14 ਲੀਟਰ ਹੈਗਾ।
ਹਾਂ, ਤੇ ਕੋਈ ਭਰਾ ਇਹ ਗੱਲ ਨਾ ਕਹੇ ਵੀ 12 ਹੋਊਗਾ ਜਾਂ 11 ਹੋਊਗਾ, ਜਿੰਨਾ ਦੱਸਤਾ 2 ਦਿਨ, 2 ਦਿਨ, 4 ਦਿਨ, ਜਿੰਨੇ ਡੰਗ ਆਪਣੇ ਘਰੇ ਮਰਜ਼ੀ ਚੋ ਲੇ।
ਠੀਕ ਆ, ਭਾਵੇਂ ਚਾਰ ਡੰਗ ਚੋ ਕੇ ਲੈ ਜੇ।
ਜਿੰਨੇ ਡੰਗ ਮਰਜ਼ੀ।
ਤਸੱਲੀ ਇੱਥੇ ਕਰ ਲੇ।
ਹਾਂ, ਬਾਅਦ ਚੋਂ ਨਾ ਉਲਾਂਭਾ ਦੇਵੇ।
ਹਾਂ, ਬਾਅਦ ਚ ਕੋਈ ਉਲਾਂਭਾ ਨਾ ਦੇਵੇ।
ਹਾਂਜੀ।
ਹੈ ਦਰਮਿਆਨੇ ਕੱਦ ਕਾਠ ਵਾਲੀ?
ਹਾਂ, ਹੈ ਦਰਮਿਆਨੇ ਵਾਲੀ ਹੈ, ਪਰ ਸੱਜਰ ਨੇ 25-26 ਕਿਲੋ ਦੁੱਧ ਦਿੱਤਾ ਹੈ।
ਠੀਕ ਆ।
ਹਾਂਜੀ।
ਬੱਚਾ ਹੈ ਨਹੀਂ?
ਬੱਚਾ ਹੈ ਨਹੀਂ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਵੇਖ ਸਕਦੇ ਆ, ਮੂੰਹ ਮੱਥੇ ਵਾਲੀ ਬੋਦੀ ਵਾਲੀ ਵਹਿੜ ਆ ਦੋਸਤੋ। ਤੋਕੜ ਗੱਭਣ ਆ ਦੋਸਤੋ। ਹਵਾਨੇ ਦੀ ਗੱਲ ਕਰੀਏ, ਹਵਾਨਾ ਬਹੁਤ ਸੋਹਣਾ ਵੇਖ ਸਕਦੇ ਆ। ਤੇ ਦੁੱਧ ਵੀ ਦੋਸਤੋ ਤੋਕੜ ਆ ਤੇ ਬਹੁਤ ਚੰਗਾ ਇਸ ਵਕਤ ਦੇ ਰਹੀ ਹੈ ਦੋਸਤੋ, ਵੇਖ ਸਕਦੇ ਆ, ਮਿਲਕ ਵੇਨ ਦੀ ਨਿਗਾਹ ਮਾਰ ਲਓ। ਤੇ ਦਰਮਿਆਨੇ ਕੱਦ ਕਾਠ ਵਾਲੀ ਆ ਦੋਸਤੋ। ਇੱਥੇ ਆਪਦੀ ਤਸੱਲੀ ਕਰਕੇ ਦੋਸਤੋ ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਲੈ ਜਾਓ।
ਸੱਜਰਾਂ ਵਾਲਾ।
ਵਾਕਈ ਦੋਸਤੋ ਵੇਖ ਸਕਦੇ ਆ, ਬਾਈਆਂ ਦਾ ਹਵਾਨਾ ਜਿਹੜਾ ਸੱਜਰਾਂ ਵਾਲਾ ਹੀ ਹੈ ਦੋਸਤੋ। ਚਾਰ ਟਾਈਮ ਚੋ ਕੇ ਲੈ ਜਾਓ ਜੀ ਭਾਵੇਂ ਦੋਸਤੋ ਇੱਥੇ, ਬਾਈਆਂ ਦਾ ਅੱਗੇ ਤੋਂ ਆਇਆ ਹੁੰਦਾ ਪਸ਼ੂ। ਦੂਜੀ ਦੀ ਗੱਲ ਕਰੀਏ ਤੇ ਮੁੱਲ ਕੀ ਕਰਾਂਗੇ? ਮੁੱਲ ਦੱਸ ਦਈਏ ਇਹਦਾ।
ਇਹਦਾ ਮੁੱਲ ਲੈਣ ਦੇਣ ਵਾਲਾ 53,000 ਰੁਪਏ।
53,000?
ਹਾਂਜੀ।
ਮਾੜਾ ਮੋਟਾ ਕੋਈ ਬਹੁਤ
ਬਸ ਮਾੜਾ ਮੋਟਾ ਹੋਊ, ਦੁੱਧ ਬਹੁਤ ਆ ਵੈੜ ਥੱਲੇ।
ਲਓ ਵੀ
ਦੂਜਾ ਸੂਆ, ਤੀਜੇ ਲਈ ਅੱਗੇ ਗੱਭਣ।
53,000 ਰੁਪਿਆ ਦੋਸਤੋ ਮੁੱਲ ਕੀਤਾ ਬਾਈ ਨੇ, ਥੋੜਾ ਬਹੁਤਾ ਮਾਣ ਤਾਨ ਬਾਈਆਂ ਦਾ ਹੋ ਜਾਊਗਾ। ਇੱਥੇ ਭਾਵੇਂ ਦੋਸਤੋ ਚਾਰ ਟਾਈਮ ਚੋ ਕੇ ਤਸੱਲੀ ਕਰ ਲਓ ਜੀ। ਇਸ ਤੋਂ ਅੱਗੇ ਬਈ HF ਦੀ ਗੱਲ ਕਰੀਏ ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਥੋੜੇ ਜਿਹੇ ਘੱਟ ਸੰਭਾਲ ਵਾਲੇ ਘਰੋਂ ਆਈ ਆ, ਸੂਆ ਦੂਜਾ ਹੀ ਆ।
ਸੂਆ ਇਹ ਵੀ ਤੀਜਾ ਹੀ ਆ?
ਨਹੀਂ, ਦੂਜਾ ਵੀਰੇ।
ਦੂਜਾ।
ਹਾਂ।
ਦੂਜਾ ਸੂਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਦੀ ਉਹ ਵੱਛੀ ਆ ਕੰਨੀ ਵਾਲੀ।
ਠੀਕ ਆ।
ਇਹਨੂੰ ਹਾਂ, 2 ਕੁ ਮਹੀਨਿਆਂ ਦੇ ਕਰੀਬ ਹੋ ਗਿਆ।
ਉਹ ਵਿਖਾ ਦਿੰਦੇ ਆ। ਅੱਛਾ, 2 ਮਹੀਨਿਆਂ ਦੇ ਲਗਭਗ ਹੋ ਗਿਆ।
ਹਾਂਜੀ, ਤੇ ਦੁੱਧ ਇਹਦੇ ਥੱਲੇ ਇਸ ਟਾਈਮ 11 ਤੋਂ 12 ਕਿਲੋ ਹਾਜ਼ਰ।
11-12 ਲੀਟਰ ਇਸ ਵਕਤ ਤਿਆਰ ਆ।
ਹਾਂਜੀ।
ਕੋਈ ਚਾਰ ਟਾਈਮ ਚੋ ਕੇ ਲੈ ਜੇ, ਦੋ ਟਾਈਮ।
ਜਿੰਨੇ ਟਾਈਮ ਮਰਜ਼ੀ, ਖੁੱਲੀ ਛੁੱਟੀ ਹੈ।
ਸਾਫ ਸੁਥਰੀ ਹੈ ਵੈਸੇ?
ਹਾਂ, ਸੀਲ ਸਫਾਈ, ਸੀਲ ਵੀ ਬੜੀ ਹੈ।
ਲਓ ਵੀ ਸੱਜਣੋ, ਬਾਈਆਂ ਸੀਲ ਠੰਡੀ ਦੀ ਤਾਂ ਦੋਸਤੋ ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਵੇਖ ਸਕਦੇ ਆ, ਮਿਲਕ ਵੇਨ ਦੀ ਨਿਗਾਹ ਮਾਰ ਲਓ।
ਬਾਕੀ ਬਰੀਡ ਬਹੁਤ ਆ, ਸੰਭਾਲਣ ਵਾਲੀ ਆ।
ਪੱਖ ਵੇਖੀਏ ਤਾਂ ਦੋਸਤੋ ਬਹੁਤ ਚੰਗੀ ਬਰੀਡ ਦੇ ਵਿੱਚ ਆ, ਬੋਦੀ ਵਾਲੀ ਵਹਿੜ ਆ, ਬਿਲਕੁਲ ਨਿੱਕਾ ਕੰਨ ਆ ਦੋਸਤੋ।
ਵਾਈਟ ਕਲਰ ਆ।
ਸੰਭਾਈ ਦੋਸਤੋ ਥੋੜੀ ਘੱਟ ਸੀ ਜਿੱਥੋਂ ਬਾਈ ਆਂਦਾ ਆਈ ਆ, ਤੇ ਸਾਫ ਸੁਥਰਾ ਹਵਾਨਾ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਦੋਸਤੋ, ਗੁਲਾਬੀ ਰੰਗ ਦਾ ਤੇ ਗੁਲਾਬੀ ਚਮੜੀ ਦੇ ਵਿੱਚ ਹੀ ਆ ਦੋਸਤੋ। ਬਹੁਤ ਸੋਹਣਾ ਦੋਵੇਂ ਪਾਸਿਆਂ ਤੋਂ ਥਣਾਂ ਦਾ ਸਾਈਜ਼ ਆ ਦੋਸਤੋ।
ਸੀਲ ਬਹੁਤ ਆ ਉਹ ਵੀ।
ਬਾਕੀ ਸੀਲ ਠੰਡੀ ਦੋਸਤੋ ਬਹੁਤ ਆ, ਭਾਵੇਂ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਓ।
ਲਾ ਸਰਗੀ ਆ ਪੂਰੀ।
ਸਹੀ ਗੱਲ ਆ। ਥੋੜੀ ਸੋਹਣਾ ਕੱਦ ਕਾਠ ਆ। ਇਹਦਾ ਕੀ ਮੁੱਲ ਕਰਾਂਗੇ ਭਰਾ?
ਇਹਦਾ ਮੁੱਲ ਵੀ ਲੈਣ ਦੇਣ ਵਾਲਾ ਆਪਾਂ 38,000 ਰੁਪਏ ਜੀ।
38,000।
ਹਾਂ, ਜੇ ਕਿਸੇ ਨੇ ਵੱਛੀ ਨਹੀਂ ਲੈ ਕੇ ਜਾਣੀ ਨਾਲ, 5000 ਦੇ ਆਪਾਂ ਵੱਛੀ ਕੱਟ ਲਾਂਗੇ।
5000 ਦੀ ਵੱਛੀ ਕੱਟ ਲਾਂਗੇ।
ਹਾਂਜੀ।
ਲਓ ਵੀ ਸੱਜਣੋ, ਤੁਹਾਨੂੰ ਵੱਛੀ ਵੀ ਵਿਖਾ ਦਿੰਨੇ ਆ। ਸੋਹਣੀ ਵੱਛੀ ਆ ਦੋਸਤੋ, 1.5 ਮਹੀਨੇ ਦੀ ਹੈਗੀ ਆ, ਦੇਖ ਸਕਦੇ ਆ, ਆਹ ਵੱਛੀ ਆ।
1.5 ਤੋਂ 2 ਮਹੀਨੇ ਦੀ ਵੱਛੀ ਆ। ਫੇਸ ਫੂਸ ਚੰਗੇ ਟੀਕੇ ਦੀ ਹੈ, ਗੁਲਾਬੀ ਨੱਕ ਆ।
ਠੀਕ ਆ, ਬਹੁਤ ਸੋਹਣੀ ਵੱਛੀ ਆ ਦੋਸਤੋ, 2-2.5 ਮਹੀਨਿਆਂ ਦੀ ਵੱਛੀ ਆ। ਬਹੁਤ ਸੋਹਣਾ ਦੋਸਤੋ ਮੂੰਹ ਆ, ਵੇਖ ਸਕਦੇ ਆ। ਜੇ ਕੋਈ ਵੀਰ ਚੰਗੀ ਸਾਂਭਦਾ ਦੋਸਤੋ, ਸੋਹਣੀ ਤਿਆਰ ਹੋ ਜੂਗੀ। ਤੇ ਜੇ ਕਿਸੇ ਵੀਰ ਨੇ ਨਹੀਂ ਵੀ ਲਿਜਾਣੀ ਦੋਸਤੋ, ਬਾਈ ਦਾ 5000 ਦੀ ਆਪਾਂ ਕੱਟ ਲਾਂਗੇ। ਤੇ ਗਾਂ ਦੋਸਤੋ ਇਹ ਤੁਹਾਨੂੰ ਤੋਰ ਕੇ ਇਕੱਠੀ ਵਿਖਾ ਦਾਂਗੇ। ਇਸ ਤੋਂ ਅੱਗੇ ਜਰਸੀ ਦੀ ਵੱਛੀ ਆ ਦੋਸਤੋ, ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ ਬਾਈ ਤੋਂ। ਇਹਦੀ ਕੀ ਡਿਟੇਲ ਆ ਭਰਾ?
ਇਹ ਦੁੱਧ ਦੰਦ ਬੱਚਾ ਜੀ।
ਦੁੱਧ ਦੰਦ ਬੱਚਾ।
ਹਾਂਜੀ।
ਠੀਕ ਆ।
ਹੈ ਪੰਜਾਬ ਵਾਲੀ ਜਰਸੀ, ਦੇਖ ਲਓ ਤੁਸੀਂ, ਕਲਰ ਕੁਲਰ ਡਾਰਕ ਆ।
ਠੀਕ ਆ।
ਤੇ 10 ਮਹੀਨੇ ਉਮਰ ਹੈ ਇਹਦੀ।
10 ਮਹੀਨੇ ਉਮਰ ਆ।
ਹਾਂਜੀ।
ਠੀਕ ਆ। ਤੇ ਇਹ ਬਈ ਕਿਸੇ ਘਰੇਲੂ ਪਰਿਵਾਰ ਤੋਂ ਹੀ ਆਈ ਆ?
ਨਹੀਂ, ਫਾਰਮ ਚੋਂ ਲਈ ਹੈ ਜੀ ਇਹ।
ਫਾਰਮ ਚੋਂ ਲਈ ਆ।
ਬਕਾਇਦਾ ਵੀਡੀਓ ਹੈਗੀ ਆਪਣੇ ਕੋਲੇ ਫਾਰਮ।
ਵੀਡੀਓ ਹੈਗੀ ਆ ਫਾਰਮ ਦੀ।
ਹਾਂ, ਤੇ ਝੋਲੀ ਦੇਖ ਲਓ ਜਿਵੇਂ ਹੋਣੀ 5-6 ਮਹੀਨਿਆਂ ਦੀ ਗੱਭਣ ਹੁੰਦੀ ਹੈ ਵੱਛੀ।
ਤੇ ਲੋ ਵੀ ਸੱਜਣੋ, ਵਾਕਈ ਵੇਖ ਸਕਦੇ ਆ, ਬਹੁਤ ਸੋਹਣੀ ਝੋਲੀ ਆ ਦੋਸਤੋ, 10 ਮਹੀਨਿਆਂ ਦੀ ਹੈ ਤੇ ਥਣ ਵੇਖੋ ਕਿੱਡਾ ਸੋਹਣਾ ਲੱਗਿਆ।
ਬੋਰੇ ਬੰਨ੍ਹ ਦੂ ਜਿਹੜੇ ਦਿਨ ਹੀ ਤਿਆਰ ਹੋ ਗਈ।
ਠੀਕ ਹੈ, ਬਾਕੀ ਸੰਭਾਈ ਸੰਭੂਈ ਚੰਗੀ ਆ, ਰਾਜੀ ਆ ਜਿੱਥੋਂ ਆਈ ਆ।
2 ਕੁ ਮਹੀਨਿਆਂ ਦੇ ਤੱਕ ਸੀਮਨ ਲੈ ਲੂਗੀ, 2-1.5 ਮਹੀਨੇ ਦੇ ਵਿੱਚ ਵਿੱਚ।
1.5-2 ਮਹੀਨੇ ਤਾਈਂ ਬਸ, ਗਰਮੀ ਲੰਘ ਗਈ ਤਾਂ ਸੀਮਨ ਨੇ ਲੈ ਲੈਣਾ।
ਹਾਂ, ਮੀਂਹ ਪੈਣ ਦੀ ਦੇਰ ਆ ਬਸ।
ਠੀਕ ਆ, ਤੇ ਬਾਈ ਇਹਦਾ ਕੀ ਮੁੱਲ ਕਰਾਂਗੇ?
ਇਹਦਾ ਮੁੱਲ ਵੀ ਜਾਇਜ਼ ਹੀ ਆ ਬਸ, 15,000 ਰੁਪਏ।
15,000।
ਹਾਂ।
ਤੇ ਇਹਦਾ ਕੋਈ ਮਦਰ ਰਿਕਾਰਡ ਦਾ ਬਈ ਹੈ?
ਹੈਗਾ 27-28 ਕਿਲੋ ਦੁੱਧ।
27-28 ਕਿਲੋ।
ਹਾਂ ਹਾਂ।
ਠੀਕ ਆ, ਲਓ ਵੀ ਸੱਜਣੋ, ਸੋਹਣੇ ਰਿਕਾਰਡ ਵਾਲੀ ਆ। ਤੇ ਇੱਥੋਂ ਹੀ ਸ਼ੁਰੂ ਕਰ ਲਈਏ ਵੀ ਤੋਰਨੀ।
ਬਸ ਬਾਕੀ ਆਪਾਂ ਲੈਣ ਵੱਛੀਆਂ ਤਾਂ ਘੱਟ ਹੀ ਲੈਣੇ, ਬਸ ਇਹਦਾ ਥੱਲੋਂ ਵੇਖ ਕੇ ਹੀ ਲਈ ਆ।
ਠੀਕ।
ਜਿਹੜਾ ਬੰਦਾ ਵੀ ਵੇਖੂਗਾ ਛੱਡਦਾ ਨਹੀਂ ਵੱਛੀ।
ਵੇਖ ਸਕਦੇ ਆ ਦੋਸਤੋ, ਵਾਕਿਆ ਹੀ ਬਹੁਤ ਸੋਹਣੀ ਝੋਲੀ ਆ ਦੋਸਤੋ, ਤੇ ਰੇਟ ਵੀ ਬਾਈ ਨੇ ਕੋਈ ਬਾਹਲਾ ਨਹੀਂ ਮੰਗਿਆ, ਜਾਇਜ਼ ਹੀ ਮੰਗਿਆ 15,000।
ਦੁੱਧ
2-2.5 ਮਹੀਨਿਆਂ ਤਾਈਂ ਦੋਸਤੋ ਇਹਨੇ ਸੀਮਨ ਲੈ ਲੈਣਾ।
ਦੁੱਧ ਹੀ ਪੀ ਗਈ 15,000 ਦਾ ਤਾਂ।
ਠੀਕ ਆ, ਤੋਰ ਗਏ ਬਾਈ ਫਿਰ ਇਹਨੂੰ?
ਹਾਂਜੀ, ਤੋਰ ਦਿੰਦੇ।
ਸੋਹਣੀ ਵਹਿੜ ਆ ਦੋਸਤੋ, ਜੇ ਕੋਈ ਵੀਰ ਚੰਗੀ ਸਾਂਭਦਾ ਛੇਤੀ ਤਿਆਰ ਹੋ ਜੂਗੀ ਦੋਸਤੋ। ਦੇਖ ਸਕਦੇ ਆ ਦੋਸਤੋ, ਬਾਕੀ ਸੰਭਾਈ ਸੰਭੂਈ ਚੰਗੀ ਸੀ, ਜਿੱਥੋਂ ਆਈ ਆ ਰਾਜੀ ਹੈਗੀ ਆ।
ਫੇਸ ਬਹੁਤ ਪਿਆਰਾ ਵੱਛੀ ਦਾ।
ਵੇਖ ਸਕਦੇ ਆ ਦੋਸਤੋ, ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਦੇਖ ਸਕਦੇ ਆ।
ਆ ਜਾ ਪੁੱਤ।
ਇਹਦਾ ਰੇਟ ਦੋਸਤੋ 15,000 ਬਾਈ ਨੇ ਕੀਤਾ, ਮਾਨ ਤਾਨ ਤੁਹਾਡਾ ਇੱਥੇ ਆਂਦਾ ਹੋ ਜਾਊਗਾ।
ਪੂਰਾ ਪਿਆਰਾ ਬੱਚਾ ਹੈ।
ਤੇ ਜਰਸੀ ਤੋਂ ਸ਼ੁਰੂ ਕਰ ਲਈਏ ਬਈ, ਤੋਰਨੀ ਹੈ ਦੂਜੇ ਨੂੰ।
ਹਾਂਜੀ, ਜਰਸੀ ਵੀ ਤੋਰ ਦਿੰਦੇ।
ਲਓ ਵੀ ਸੱਜਣੋ, ਅਨੁਮਾਨ ਤੁਸੀਂ ਲਾ ਲੈਣਾ, ਟਾਈਮ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ। ਦਰਮਿਆਨੇ ਕੱਦ ਕਾਠ ਵਾਲੀ ਆ। ਚਵਾਈ ਦਾ ਦੋਸਤੋ ਲਗਭਗ 6 ਵੱਜ ਗਏ ਤੇ ਉਸ ਢੰਗ ਨਾਲ ਅੰਦਾਜ਼ਾ ਲਾ ਲਿਓ ਜੇ।
ਸ਼ਾਮ ਦਾ ਟਾਈਮ ਆ।
ਸ਼ਾਮ ਦਾ ਟਾਈਮ। ਕਿੰਨੇ ਵਜੇ ਚੋਣਾ ਹੁੰਦਾ ਬਾਈ?
ਬਸ ਸਵੇਰ ਵੀ 6 ਵਜੇ, ਸ਼ਾਮ ਨੂੰ ਵੀ 6, 6:15 ਵਜੇ।
ਠੀਕ ਆ, ਜਾਣੀ ਕਿ ਵੇਲਾ ਹੀ ਹੈ ਚਵਾਈ ਦਾ।
ਹਾਂ, ਬਾਕੀ ਓਡੀ ਵੈੜ ਤੇ ਓਡਾ ਹੀ ਤੋਕੜ ਦਾ ਲੇਵਾ।
ਲਓ ਵੀ ਸੱਜਣੋ, ਦੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਹਵਾਨੇ ਉੱਤੇ ਨਾੜਾਂ ਵੇਖੋਗੇ ਦੋਸਤੋ, ਜਿਵੇਂ ਸੱਜਰ ਦੇ ਹੁੰਦੀਆਂ ਦੋਸਤੋ, ਇਸ ਤਰ੍ਹਾਂ ਬਹੁਤ ਸੋਹਣਾ ਥਣ ਲੱਗਿਆ ਦੋਸਤੋ।
ਆ ਜਾ ਪੁੱਤ।
ਦੇਖ ਸਕਦੇ ਆ। ਇੱਥੇ ਦੋਸਤੋ ਆਪਦੀ ਚਾਰ ਟਾਈਮ ਚੋ ਕੇ ਤਸੱਲੀ ਕਰ ਲਿਓ ਜੇ ਭਾਵਾਂ ਦੀ।
ਬਸ।
ਬਾਈਆਂ ਦਾ ਬਾਅਦ ਚ ਕੋਈ ਵੀਰ ਲਾਂਭਾ ਨਾ ਦੇਵੇ।
ਆ ਜਾਓ। ਬੰਨ੍ਹ ਦਈਏ ਜੀ?
ਹਾਂ, ਬੰਨ੍ਹ ਦੇ ਬਈ। ਲਓ ਵੀ ਸੱਜਣੋ, ਇਸ ਤੋਂ ਅੱਗੇ ਤੁਹਾਨੂੰ HF ਤੋਰ ਕੇ ਵਿਖਾਉਣੇ ਆ। ਦੇਖ ਸਕਦੇ ਆ ਦੋਸਤੋ, ਸ਼ਾਮ ਦਾ ਵੇਲਾ, ਤੁਹਾਨੂੰ ਟਾਈਮ ਦਿਖਾ ਹੀ ਦਿੱਤਾ ਦੋਸਤੋ, ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਓ, ਇਹ ਚਵਾਈ ਦਾ ਵੇਲਾ ਹੀ ਆ। ਤੇ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ ਇਹ, ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵਾਈਟਨੈਸ ਰੰਗ।
ਕੱਲੀ ਸੰਭਾਲਣ ਵਾਲੀ ਆ।
ਸਹੀ ਗੱਲ ਆ। ਜਿਹੜਾ ਵੀਰ ਦੋਸਤੋ ਚੰਗੀ ਸੰਭਾਲਦਾ, ਇਸ ਤੋਂ ਅੱਗੇ ਵੀ ਦੋਸਤੋ ਸੋਹਣਾ ਦੁੱਧ ਪਿਆ ਜੂਗੀ, ਬਾਕੀ ਸੋਹਣੀ ਤਿਆਰ ਹੋ ਜੂਗੀ। 2-2.5 ਮਹੀਨੇ ਹੋ ਗਏ ਦੋਸਤੋ ਸੂਈ ਨੂੰ ਬਾਈਆਂ ਦਾ, ਤੇ ਸੀਮਨ ਇਹਨੇ ਲੈ ਹੀ ਲੈਣਾ ਦੋਸਤੋ। ਗਰਮੀ ਲੰਘ ਗਈ ਤਾਂ ਇਹਨੇ ਦੋਸਤੋ ਸੀਮਨ ਲੈ ਲੈਣਾ, ਤੇ ਨਾਲੇ ਦੋਸਤੋ ਤੁਹਾਨੂੰ ਦੁੱਧ ਪਿਆ ਜੂਗੀ, ਤੇ ਨਾਲੇ ਦੋਸਤੋ ਨਾਲ ਨਾਲ ਤਿਆਰ ਹੋ ਜੂਗੀ ਅਗਲੇ ਸੂਏ ਲਈ। ਲਓ ਵੀ ਸੱਜਣੋ, ਇਹਦਾ ਰੇਟ ਆ ਜਿਹੜਾ ਉਹ 38,000 ਸੀਗਾ ਤੇ ਜਰਸੀ ਦਾ ਦੋਸਤੋ 53,000। ਮਾਨ ਤਾਨ ਦੋਸਤੋ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਦੋਸਤੋ ਬਾਈਆਂ ਦਾ ਜੇ ਕਿਸੇ ਨੇ ਵੱਛੀ ਨਹੀਂ ਲਿਜਾਣੀ, 5000 ਰੁਪਏ ਦੀ ਉਹ ਕੱਟ ਲਾਂਗੇ। ਤੇ ਜਿਸ ਕਿਸੇ ਵੀਰ ਨੇ ਦੋਸਤੋ ਕੋਈ ਵੀ ਪਸ਼ੂ ਖਰੀਦਣਾ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਸੰਪਰਕ ਕਰ ਲਿਓ ਜੀ।
ਚੰਗੀ ਵੈੜ ਵੇਚਣੀ ਵੀ ਹੋਵੇ, ਆਪਾਂ ਉਹ ਵੀ ਖਰੀਦ ਲਾਂਗੇ।
ਠੀਕ ਹੈ। ਲਓ ਬਈ ਸੱਜਣੋ, ਜੇ ਕਿਸੇ ਵੀਰ ਨੇ ਚੰਗੀ ਜਰਸੀ ਜਾਂ ਕੋਈ ਤੋਕੜ ਗੱਭਣ ਗਾਂ ਹੋਵੇ ਬਾਈਆਂ ਦਾ, ਉਹ ਵੀ ਆਪਾਂ ਖਰੀਦ ਲੈਂਦੇ ਆ।
ਹਾਂ।
ਇਸ ਤੋਂ ਅੱਗੇ ਦੋਸਤੋ ਤੁਸੀਂ ਜੇ ਰੂਟੀਨ ਦੇ ਵਿੱਚ ਜੁੜੇ ਆ, ਆਪਣੀਆਂ ਵੀਡੀਓ ਵੇਹਨੇ ਆ, ਬਾਈ ਕੋਲੇ ਬਹੁਤ ਜ਼ਿਆਦੇ ਦੋਸਤੋ ਤੋਕੜ ਗੱਭਣਾਂ ਵਹਿੜਾਂ ਦੀ ਦੋਸਤੋ, ਗਾਵਾਂ ਦੀ ਆਪਾਂ ਵੀਡੀਓ ਕਵਰ ਕਰਦੇ ਰਹੇ ਆ ਕੀਤੀਆਂ। ਤੋਕੜਾਂ ਗੱਭਣਾਂ ਹੀ ਜ਼ਿਆਦਾ ਰੂਟੀਨ ਦੇ ਵਿੱਚ ਬਾਈ ਕੋਲੇ ਹੁੰਦੀਆਂ ਸੀ ਦੋਸਤੋ। ਹੁਣ ਬਾਈਆਂ ਦਾ ਦੋਸਤੋ ਗਰਮੀ ਦਾ ਕਰਕੇ ਥੋੜਾ ਜਿਹਾ ਘਟਾਇਆ ਹੋਇਆ ਸੀ ਕੰਮ, ਤੇ ਹੁਣ ਆਪਾਂ ਦੁਬਾਰੇ ਫੇਰ ਸ਼ੁਰੂ ਕਰਤਾ। ਰੂਟੀਨ ਦੇ ਵਿੱਚ ਦੋਸਤੋ ਬਾਈਆਂ ਦਾ ਆਪਾਂ ਵੀਡੀਓ ਕਵਰ ਕਰਿਆ ਕਰਨੀਆਂ। ਤੇ ਦੋਸਤੋ ਜਰਸੀ ਦਾ ਨਗੀਨਾ ਤੁਹਾਡੇ ਲਈ, ਬਾਈ ਨੂੰ ਕਾਲ ਜ਼ਰੂਰ ਕਰ ਲਿਓ। ਜੇ ਇੱਥੇ ਆਓਗੇ ਦੋਸਤੋ ਤੁਹਾਡੇ ਜ਼ਰੂਰ ਪਸੰਦ ਆਊ। ਥੱਲੋਂ ਦੋਸਤੋ ਹਵਾਨੇ ਦੀ ਝੋਲੀ ਤੁਹਾਨੂੰ ਵਿਖਾਤੀ ਹੈ, ਬਹੁਤ ਸੋਹਣੀ ਝੋਲੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ, ਸਾਡੇ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।